ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਆਏ ਹਾਂ Crystal Car Bazar ਤੇ ਅੱਜ ਤੁਹਾਡੇ ਲਈ ਲੈ ਕੇ ਆਏ ਧਮਾਕੇਦਾਰ ਗੱਡੀਆਂ ਧਮਾਕੇਦਾਰ ਪ੍ਰਾਈਸ ਨਾਲ। ਸਾਡੇ ਨਾਲ ਨੇ ਦਮਨਜੀਤ ਭਾਜੀ। ਭਾਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਸਾਰੇ ਵਿਊਅਰ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਬਹੁਤ ਸਾਰੀਆਂ ਨਵੀਆਂ ਕਾਰਾਂ ਤੇ ਸੋਹਣੀਆਂ ਤੇ ਚੰਗੀਆਂ ਕਾਰਾਂ ਤੇ ਨਵੀਆਂ ਆਫਰ ਦੇ ਨਾਲ। ਇਹ ਤੁਹਾਡੇ ਲਈ ਸਿਰਫ ਭਾਜੀ ਦੇ ਚੈਨਲ ਤੇ ਲੈ ਕੇ ਆਏ ਆ। ਭਾਜੀ ਸਾਡੇ ਨਾਲ ਬਹੁਤ ਪਿਆਰ ਕਰਦੇ ਨੇ, ਜਦੋਂ ਰਿੰਗ ਕਰੋ ਭਾਜੀ ਆਉਂਦੇ ਨੇ। ਇਸ ਕਰਕੇ ਅੱਜ ਤੁਹਾਡੇ ਲਈ ਬਹੁਤ ਸਾਰੀਆਂ ਨਵੀਆਂ ਨਵੀਆਂ ਫਰੈਸ਼ ਫਰੈਸ਼ ਕਾਰਾਂ ਤੁਹਾਡੇ ਲਈ ਲੈ ਕੇ ਆਏ ਆ।
ਦਮਨਜੀਤ ਭਾਜੀ, ਅੱਜ ਸਾਡੇ ਕਸਟਮਰ ਦੀ ਡਿਮਾਂਡ ਹੈ ਕਿ ਧਮਾਕੇਦਾਰ ਚੀਜ਼ਾਂ ਵੀ ਦਿਖਾਓ, ਧਮਾਕੇਦਾਰ ਪ੍ਰਾਈਸ ਦਿਖਾਓ।
ਸਰ, ਅੱਜ ਇਦਾਂ ਦੇ ਧਮਾਕੇ ਦਿਆਂਗੇ, ਇਦਾਂ ਦੇ ਧਮਾਕੇ ਦਿਆਂਗੇ, ਤੁਸੀਂ ਕਹੋਗੇ ਘਰੋਂ ਬੈਠੇ WhatsApp ਕਰੋ ਤੇ ਗੱਡੀ ਲੈ ਜਾਓ, ਜਿੱਦਾਂ ਅੱਗੇ ਤੁਹਾਨੂੰ ਧਮਾਕੇ ਦੇਈਦੇ ਆ।
ਤਾਂ ਚਲੋ ਫਿਰ ਸਟਾਰਟ ਕਰੀਏ ਪਹਿਲੀ ਕਾਰ ਤੋਂ ਆਪਣੀ ਤੋਂ।
ਆਓ ਜੀ ਆਓ।
ਪਹਿਲਾਂ ਆਪਾਂ ਸਟਾਰਟ ਹੀ ਡਿਜ਼ਾਇਰ ਤੋਂ ਕਰਾਂਗੇ।
ਸਰ ਦੇਖੋ ਜੀ, 2011 ਮਾਡਲ ਦੀ ਡਿਜ਼ਾਇਰ, ਜਿਨ੍ਹਾਂ ਦਾ ਬਜਟ ਘੱਟ ਹੈ, ਸ਼ਾਰਟ ਦੀ ਗੱਲ, ਛੋਟਾ ਰੇਟ 2.5 ਲੱਖ ਰੁਪਈਆ ਸਿਰਫ।
ਤੇ ਭਾਜੀ, ਡੀਜ਼ਲ ਦੀ ਗੱਡੀ, ਪੈਟਰੋਲ ਦੀ ਕਾਰ ਹੈ?
ਮੈਂ ਕਿਹਾ ਪੈਟਰੋਲ ਦੀ ਕਾਰ ਆ ਸਰ, 2.5 ਲੱਖ ਰੁਪਏ ਦੀ, power steering, power window, AC, heater, matting ਸ਼ੈਟਿੰਗ ਸਭ ਕੁਝ ਨਾਲ ਮਿਲੇਗਾ, ਔਨ ਸਾਈਡ ਵਾਰੰਟੀ ਮਿਲੇਗੀ, ਸਾਰਾ ਕੁਝ ਨਾਲ ਮਿਲੂਗਾ ਸਰ।
ਮਤਲਬ ਮੇਨਟੇਨੈਂਸ ਦੀ ਹੁਣ ਕੋਈ ਫਿਕਰ ਨਹੀਂ।
ਮੈਂ ਕਿਹਾ ਸਰ, ਜਿੱਥੇ ਤੁਸੀਂ ਆ ਗਏ ਉੱਥੇ ਮੇਨਟੇਨੈਂਸ ਦੀ ਫਿਕਰ ਕੋਈ ਨਹੀਂ। ਪੈਸੇ ਜ਼ਰੂਰ 2.5 ਲੱਖ ਹੈ, ਪਰ ਕਾਰ 5 ਲੱਖ ਵਾਲੀ ਹੈ।
ਬਹੁਤ ਵਧੀਆ ਭਾਜੀ। ਦੂਸਰੀ ਕਿਹੜੀ ਦਿਖਾਉਂਗੇ?
ਸਰ ਆ ਦੇਖੋ creta।
ਸਰ, ਇਹ ਤਾਂ ਦੀਵਾਨਾ ਹੈ ਜੀ, creta ਬਿਨਾਂ ਨਹੀਂ ਸਰਨਾ।
ਸਰ ਦੀਵਾਨਾ ਜੀ, ਸਭ ਤੋਂ ਵੱਡੀ ਗੱਲ ਦੀਵਾਨੇ ਰੇਟ 'ਚ ਦਿਆਂਗੇ ਤੇ ਦੀਵਾਨੀ ਗੱਡੀ ਦਿਆਂਗੇ, ਆਟੋਮੈਟਿਕ ਕਾਰ ਦਿਆਂਗੇ, ਨਾ ਦੇਖੀ ਨਾ ਸੁਣੀ। ਚਿੱਟੇ ਰੰਗ ਦੀ ਕਾਰ ਹੈ, ਵਾਈਟ ਕਲਰ ਦੀ, ਮਾਡਲ ਹੈ 2016, creta 1.6, push button start ਵਾਲੀ ਤੇ ਡਿਮਾਂਡ ਪ੍ਰਾਈਸ ਸਿਰਫ 9,40,000 ਰੁਪਈਆ। ਬਾਕੀ ਥੋੜੇ ਬਹੁਤੇ ਪੈਸੇ ਦੇ ਕੇ ਆਪਾਂ ਲੱਖ 1.5 ਲੱਖ ਦੇ ਕੇ ਈਜ਼ੀਲੀ ਲੋਨ ਇੰਸਟਾਲਮੈਂਟ ਤੇ ਤੁਹਾਨੂੰ ਕਾਰ ਦੇ ਦਾਂਗੇ ਜੀ।
ਬਹੁਤ ਵਧੀਆ ਭਾਜੀ। ਅਗਲੀ ਕਿਹੜੀ ਦਿਖਾਉਂਗੇ ਭਾਜੀ?
ਬਿਲਕੁਲ ਜੀ। ਅਗਲੀ ਸਰ ਤੁਹਾਨੂੰ verna ਦਿਖਾਣੇ ਜੀ।
ਆਹ ਦੇਖੋ ਜੀ।
ਹਾਂਜੀ ਸਰ।
ਭਾਜੀ ਹਮੇਸ਼ਾ ਕਹਿੰਦੇ ਹੁੰਦੇ, verna ਜਿਹਦੇ ਬਿਨਾਂ ਨਹੀਂ ਸਰਨਾ।
ਜਿਹਦੇ ਬਿਨਾ ਨਹੀਂ ਸਰਨਾ ਜੀ। ਇਹ ਚਿੱਟੇ ਰੰਗ ਦੀ verna ਜੀ, ਪ੍ਰੋਜੈਕਟਰ ਲੈਂਪ ਵਾਲੀ, ਫੌਗ ਲੈਂਪ ਦੇ ਨਾਲ। ਸਭ ਤੋਂ ਵੱਡੀ ਖਾਸੀਅਤ ਕੀ ਹੈ ਕਿ ਕਾਰ ਸਨਰੂਫ ਵਾਲੀ ਹੈ ਜੀ।
ਸਨਰੂਫ।
ਬਿਲਕੁਲ ਫਰੈਸ਼ ਕਾਰ ਹੈ ਜੀ, ਵੈਂਟੀਲੇਟਡ ਸੀਟਾਂ ਨਾਲ ਦੇਵਾਂਗੇ ਸਰ। ਆਟੋਮੈਟਿਕ ਵਰਜਨ ਕਾਰ ਹੈ ਸਰ, ਬਿਲਕੁਲ ਫਰੈਸ਼ ਕਾਰ, 2019 ਮਾਡਲ ਦੀ ਕਾਰ ਹੈ, 10 ਲੱਖ ਰੁਪਏ ਦੀ ਡਿਮਾਂਡ ਪ੍ਰਾਈਸ, ਬਾਕੀ ਔਨ ਟੇਬਲ ਨੈਗੋਸ਼ੀਏਬਲ ਜੀ।
ਸੁਣ ਲਿਆ ਜੀ, 10,90,000 ਰੁਪਏ ਦੀ ਡਿਮਾਂਡ ਪ੍ਰਾਈਸ, ਸੌਰੀ, 10 ਲੱਖ ਦੀ ਪ੍ਰਾਈਸ ਹੈ ਕਾਰ ਦਾ, ਬਾਕੀ ਔਨ ਟੇਬਲ ਨੈਗੋਸ਼ੀਏਬਲ।
10 ਲੱਖ ਰੁਪਈਆ ਸਿਰਫ ਸਰ।
ਔਰ ਹਮੇਸ਼ਾ ਇਹ ਗੱਲ ਯਾਦ ਰੱਖਿਓ, creta verna ਭਾਜੀ ਹਮੇਸ਼ਾ ਸਟਾਕ 'ਚ ਰੱਖਦੇ ਕਿਉਂਕਿ ਬਹੁਤ ਡਿਮਾਂਡ ਹੈ।
ਬਿਲਕੁਲ ਜੀ ਸਰ, ਹਰ ਟਾਈਮ ਉਹੀ ਤੁਸੀਂ ਸਾਨੂੰ ਪਿਆਰ ਹੀ ਇੰਨਾ ਬਖਸ਼ਦੇ ਹੋ ਕਿ creta verna ਸਾਨੂੰ ਰੱਖਣੀਆਂ ਪੈਂਦੀਆਂ ਜੀ ਹਰ ਟਾਈਮ।
ਬਹੁਤ ਵਧੀਆ ਭਾਜੀ। ਚਲੋ ਚੱਲਦੇ ਹਾਂ ਅਗਲੀ ਕਾਰ ਤੇ। ਅੱਗੇ ਗ੍ਰੈਂਡ i10 Nios.
ਅਗਲੇ ਆ ਜਾਓ ਸਰ, ਇਹ ਤੁਹਾਨੂੰ Automatic ਹੀ ਦਿਖਾ ਰਹੇ। ਅਗਲੀ ਗ੍ਰੈਂਡ i10, ਉਹ ਵੀ ਤੁਹਾਨੂੰ ਆਟੋਮੈਟਿਕ ਦਿਖਾਣੇ ਆ। ਦੇਖੋ ਨਾ ਵੀ ਨਾ ਦੇਖੀ ਨਾ ਸੁਣੀ ਕਾਰ, ਬਿਲਕੁਲ ਪਿਆਰੀ ਕਾਰ, ਗ੍ਰੈਂਡ i10 2019 model ਦੀ ਕਾਰ ਦਿਆਂਗੇ, ਅਲੋਏ ਟਾਇਰ ਐਕਸਟਰਾ ਲੱਗੇ, ਬਹੁਤ ਪਿਆਰੀ ਕਾਰ।
ਦੇਖੋ, ਅਲੋਏ ਲੱਗੇ,
ਸਭ ਤੋਂ ਵੱਡੀ ਖਾਸੀਅਤ ਕਾਰ ਦੀ ਕੀ ਹੈ? ਕਾਰ ਆਟੋਮੈਟਿਕ ਵਰਜਨ ਹੈ ਤੇ ਹਾਂਜੀ ਸਰ, ਇਹ ਵੀ ਆਟੋਮੈਟਿਕ ਵਰਜਨ ਕਾਰ ਹੈ, ਆਟੋ ਲਵਰਸ ਲਈ ਹੈ।
ਇਹ ਵੀ ਆਟੋਮੈਟਿਕ ਹੈ। ਬਹੁਤ ਵਧੀਆ।
ਤੁਹਾਨੂੰ creta ਵੀ ਦਿਖਾਤੀ, verna ਵੀ ਦਿਖਾਤੀ, ਗ੍ਰੈਂਡ i10 ਵਧੀਆ ਨੰਬਰ 9003 ਪੇਡ ਨੰਬਰ ਲੱਗਾ ਸਰ।
ਤੇ ਭਾਜੀ ਦਾ ਪ੍ਰਾਈਸ ਕੀ ਰਹੇਗਾ ਕਾਰ ਦਾ?
ਤੁਸੀਂ ਦੇਖ ਸਕਦੇ ਹੋ, ਸਮਾਰਟ ਆਟੋ ਲਿਖਿਆ ਸਰ।
ਇਸ ਕਾਰ ਦਾ ਰੇਟ ਕੀ ਰਹੇਗਾ?
ਸਰ ਪ੍ਰਾਈਸ ਕੁਛ ਨਹੀਂ ਹੈ ਜੀ, ਲਗਭਗ 5,80,000 ਰੁਪਏ ਦੀ ਡਿਮਾਂਡ ਪ੍ਰਾਈਸ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ ਜੀ।
ਬਾਕੀ ਔਨ ਟੇਬਲ ਨੈਗੋਸ਼ੀਏਬਲ। ਅਗਲੀ ਕਾਰ i10, sorry, i20।
ਸਰ i20, ਬਿਲਕੁਲ ਸਰ, ਬਿਲਕੁਲ ਫਰੈਸ਼ ਕਾਰ ਹੈ ਜੀ, i20 petrol version ਕਾਰ ਹੈ ਜੀ, ਬਹੁਤ ਵਧੀਆ ਪ੍ਰਾਈਸ ਕਾਰ ਮਿਲ ਜਾਏਗੀ। ਘੱਟ ਚੱਲੀ ਕਾਰ, 10 15 ਲਗਭਗ 20,000 ਕਿਲੋਮੀਟਰ ਚੱਲੀ ਕਾਰ ਹੈ ਜੀ।
ਟਾਇਰ ਦੀ ਕੰਡੀਸ਼ਨ ਦੇਖ ਲਓ। ਤੁਹਾਨੂੰ ਇੰਟੀਰੀਅਰ ਦਿਖਾ ਦਿੰਦਾ।
i20 ਦਾ ਫੇਸਲਿਫਟ ਵਾਲਾ ਨਿਊ ਜਨਰੇਸ਼ਨ ਮਾਡਲ ਹੈ।
ਬਿਲਕੁਲ ਨਿਊ ਜਨਰੇਸ਼ਨ ਮਾਡਲ ਹੈ ਤੇ ਨਵੀਂ ਉਹ ਕਾਰ ਹੈ ਜੀ, 40,000 ਕਿਲੋਮੀਟਰ ਚੱਲੀ ਵਿਦ ਸਰਵਿਸ ਰਿਕਾਰਡ।
ਚਾਰੋਂ ਪਾਵਰ ਵਿੰਡੋ।
ਕੋਈ ਵੀ ਕਾਰ ਇਹਨਾਂ ਚੋਂ ਕਿਸੇ ਦਾ ਵੀ ਕੋਈ ਮੀਟਰ ਬੈਕ ਨਹੀਂ ਹੈ ਸਰ। ਇੱਕ ਹੋਰ i20 ਨਵੀਂ ਸ਼ੇਪ 'ਚ, ਪ੍ਰੋਜੈਕਟਰ ਲੈਂਪ ਦੇ ਨਾਲ, ਸਭ ਤੋਂ ਖਾਸੀਅਤ ਸਨਰੂਫ ਦੇ ਨਾਲ, ਬਿਲਕੁਲ ਸ਼ੋਰੂਮ ਕਾਰ ਹੈ, 20,000 ਕਿਲੋਮੀਟਰ ਚੱਲੀ ਹੈ, ਅਲਾਈ ਟਾਇਰ ਨਾਲ ਨਾਲ ਹੀ ਆਂਦੇ, ਟੌਪ ਮਾਡਲ ਹੈ, ਆਸਥਾ ਮਾਡਲ ਹੈ ਜੀ, 21,000 ਕਿਲੋਮੀਟਰ ਚੱਲੀ, ਪੁਸ਼ ਬਟਨ ਸਟਾਰਟ, ਸਨਰੂਫ ਦੇ ਨਾਲ ਕਾਰ ਦਿਆਂਗੇ ਤੁਹਾਨੂੰ।
ਆਹ ਦੇਖੋ ਦੋਸਤੋ, ਆਸਟਾ ਮਾਡਲ ਹੈ। ਇੱਥੇ ਤੁਹਾਨੂੰ ਐਂਬੀਐਂਟ ਲਾਈਟਿੰਗ ਆਉਂਦੀ ਹੈ, ਚਾਰੋਂ power window, side mirror adjustable, push start stop button ਹੁੰਦਾ ਇਸ 'ਚ, ਠੀਕ ਹੈ। ਜਿੱਦਾਂ ਭਾਈ ਨੇ ਕਿਹਾ, ਸਨਰੂਫ ਦੇ ਨਾਲ ਆਉਂਦੀ ਹੈ, ਕਿਉਂਕਿ ਅੱਜ ਕੱਲ ਸਨਰੂਫ ਦੇ ਬਹੁਤ ਜ਼ਮਾਨੇ ਹੈ।
ਬਿਲਕੁਲ ਸਨਰੂਫ ਦੇ ਨਾਲ ਆਣੀ ਹੈ ਜੀ, ਫਰੈਸ਼ ਕਾਰ ਹੈ, ਦੇਖ ਕੇ ਤੁਹਾਨੂੰ ਪਿਆਰ ਹੋ ਜਾਊਗਾ ਕਾਰ। ਗਰਮੀਆਂ 'ਚ ਸਨਰੂਫ ਖੋਲੋ, ਸਰਦੀਆਂ 'ਚ ਹੀਟਰ ਲਓ, ਬਿਲਕੁਲ ਫਰੈਸ਼ ਕਾਰ ਹੋਏਗੀ ਸਰ, ਪੁਸ਼ ਬਟਨ ਸਟਾਰਟ ਹੋਏਗੀ, ਨੀਟ ਐਂਡ ਕਲੀਨ ਕਾਰ ਹੈ, ਆਸਥਾ ਵਰਜਨ ਕਾਰ ਹੈ ਜੀ।
ਆਹ ਦੇਖੋ, ਤੁਹਾਨੂੰ ਇੱਕ ਵਾਰ ਬੈਕ ਤੋਂ ਇੰਟੀਰੀਅਰ ਦਿਖਾ।
ਆਵਾਜ਼ ਬੰਦ ਕਰੀ।
ਤੇ ਭਾਜੀ, ਇਸ ਕਾਰ ਦਾ ਪ੍ਰਾਈਸ ਕੀ ਰੱਖਿਆ ਹੈ?
ਇਹ ਸਰ ਪ੍ਰਾਈਸ ਤਾਂ ਦੇਖੋ ਜੀ, ਲਗਭਗ ਸਿਰਫ ਲੱਖ ਰੁਪਈਆ ਤੁਸੀਂ ਦੇਣਾ, ਬਾਕੀ ਸਾਰਾ ਲੋਨ ਕਰਾ ਦੇਣਾ ਆਪਾਂ 5 ਸਾਲ ਲਈ।
ਬਾਕੀ ਸਾਰਾ ਇਸ ਤੇ ਲੋਨ ਹੋ ਜਾਏਗਾ।
ਬਿਲਕੁਲ ਜੀ, ਲੱਖ ਰੁਪਈਆ ਦਿਓ ਤੇ ਬਾਕੀ ਲੋਨ ਕਰਾ ਕੇ ਘਰ ਲੈ ਜਾਓ।
ਬਹੁਤ ਵਧੀਆ ਜੀ,
ਸਾਨੂੰ ਆਈਡੀ ਪ੍ਰੂਫ ਭੇਜੋ ਤਾਂ ਕਾਰ ਤੁਹਾਡੇ ਘਰੇ ਭੇਜੀਏ।
ਬਹੁਤ ਬਹੁਤ ਵਧੀਆ। ਦੋਸਤੋ, ਇੱਕ ਵਾਰ ਦੁਬਾਰਾ ਦੱਸ ਦਿੰਦਾ, ਭਾਜੀ ਕੋਲ ਸਾਰੇ ਲੋਨ ਫੈਸਿਲਿਟੀਜ਼ ਇੱਥੇ ਅਵੇਲੇਬਲ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ ਸਰ,
ਭਾਜੀ ਕੋਲ ਆਪਣਾ ਇੰਸ਼ੋਰੈਂਸ ਦਾ ਵੀ ਹੈਗਾ, ਤੁਸੀਂ ਲੋਨ ਕਰਾ ਸਕਦੇ ਹੋ, ਇੰਸ਼ੋਰੈਂਸ ਕਰਾ ਸਕਦੇ ਹੋ, ਕਾਫੀ ਸਾਰੀ ਫੈਸਿਲਿਟੀਜ਼ ਅਵੇਲੇਬਲ ਹੈ।
ਬਿਲਕੁਲ ਜੀ।
ਅੱਗੇ ਵਧਦੇ MG Hector ਤੇ।
ਸਰ ਦੇਖੋ ਕਾਰ ਨਵੀਂ ਸ਼ੋਰੂਮ ਕਾਰ, ਪ੍ਰੋਜੈਕਟਰ ਲੈਂਪ, ਲਾਈਟਾਂ, ਇੰਨੇ ਫੀਚਰ, ਇੰਨੇ ਲਾਈਟਾਂ ਸੋਹਣੇ ਲੱਗੇ, ਮਰਸਡੀ ਵਾਲੇ ਲਾਏ ਲੱਗੇ ਆ, ਪ੍ਰੋਜੈਕਟਰ ਲੈਂਪ ਹੈ, LED ਲਾਈਟਾਂ, 0002 ਨੰਬਰ ਨਾਲ ਗਿਫਟ ਤੇ ਦਾਜ ਚ ਨਾਲ ਦੇਵਾਂਗੇ ਜੀ।
ਆਹ ਦੇਖੋ ਜੀ, 0002 ਨੰਬਰ ਵੀ ਤੁਹਾਨੂੰ ਨਾਲ ਮਿਲ ਰਿਹਾ।
ਇਹ ਸਭ ਤੋਂ ਵੱਡੀ ਖਾਸੀਅਤ ਕੀ ਹੈ, 7 ਸੀਟਰ ਕਾਰ ਹੈ, ਹੈਕਟਰ ਪਲੱਸ ਜਿਹਨੂੰ ਆਪਾਂ ਕਹਿੰਦੇ ਆ ਜੀ।
ਇਹ ਹੈਕਟਰ ਪਲੱਸ ਹੈ।
ਇਹ ਹੈਕਟਰ ਪਲੱਸ ਆ ਗਈ ਜੀ, ਪੈਟਰੋਲ ਵਰਜਨ ਕਾਰ ਆ ਗਈ, ਆਟੋਮੈਟਿਕ ਕਾਰ ਆ ਗਈ, ਬਹੁਤ ਵੱਡਾ ਸਨਰੂਫ, ਜਿਹਦਾ ਕਿ ਉੱਪਰੋਂ ਅੱਗੇ ਤੋਂ ਲੈ ਕੇ ਪਿੱਛੇ ਤੱਕ ਐਡਾ ਵੱਡਾ ਸਨਰੂਫ ਹੈ, ਮੂਨ ਰੂਫ ਆਪਾਂ ਇਹਨੂੰ ਨਾਲ ਕਹਿੰਦੇ ਆ।
ਆਹ ਦੇਖੋ ਜੀ, ਪੈਨੋਰਾਮਿਕ।
ਇੰਟੀਰੀਅਰ ਦੀ ਨਵੀਂ ਕਾਰ ਸਾਰਾ ਕੁਝ ਬੋਲ ਕੇ ਦੱਸਦੀ ਹੈ, ਪੈਟਰੋਲ ਘੱਟ ਹੈ, ਡੀਜ਼ਲ ਘੱਟ ਹੈ, ਬੈਟਰੀ ਨਹੀਂ ਲਾਈ, ਸਭ ਕੁਝ ਸਾਰੇ ਜ਼ਮਾਨੇ ਭਰ ਦੇ ਫੀਚਰ ਇਹ 'ਚ ਨੇ। ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਤੁਹਾਡੇ ਚੈਨਲ ਤੇ ਦੱਸ ਰਿਹਾ, 2 ਲੱਖ ਰੁਪਈਆ ਲਿਆਓ ਤੇ ਕਾਰ ਤੁਹਾਡੇ ਘਰੇ ਅਸੀਂ ਡਿਲੀਵਰ ਕਰਾ ਦਾਂਗੇ।
ਬਹੁਤ ਵਧੀਆ ਭਾਜੀ। ਨੈਕਸਟ ਕੀਆ।
ਬਿਲਕੁਲ ਜੀ। ਸਰ ਕੀਆ, ਇਹ ਵੀ 7 ਸੀਟਰ ਕਾਰ ਹੈ। ਇਹ ਮੇਰੇ ਵੀਰ ਜਿਨ੍ਹਾਂ ਦੀ ਫੈਮਿਲੀ ਵੱਡੀ ਹੈ, ਜਿਨ੍ਹਾਂ ਨੇ ਕੋਈ ਟੈਕਸੀ ਵਗੈਰਾ ਪਾਣੀ ਹੈ, ਉਹਦੇ ਲਈ ਬਹੁਤ ਬਿਊਟੀਫੁਲ ਕਾਰ, 6-7 ਹਜ਼ਾਰ ਕਿਲੋਮੀਟਰ ਚੱਲੀ ਹੈ, 2023 ਮਾਡਲ ਦੀ ਕਾਰ ਹੈ, ਕੀਆ ਕੈਰਨਸ ਇਹਨੂੰ ਕਹਿੰਦੇ ਆ। ਬਿਲਕੁਲ ਪਿਆਰੀ ਕਾਰ ਹੈ ਜੀ, ਤੁਸੀਂ ਕਾਰ ਚੈੱਕ ਕਰ ਸਕਦੇ ਹੋ।
ਦੋਸਤੋ, ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ, ਦਮਨ ਭਾਜੀ ਕੋਲ ਜਿੰਨਾ ਸਟਾਕ ਹੈ, 21 ਮਾਡਲ, 22 ਮਾਡਲ, 23 ਮਾਡਲ, ਤੁਸੀਂ ਮਾਰਕੀਟ 'ਚ ਲੱਭਣ ਜਾਓਗੇ 15 ਮਾਡਲ, 14 ਮਾਡਲ ਦੀ ਕਾਰਾਂ ਹੁੰਦੀਆਂ। ਭਾਜੀ ਹਮੇਸ਼ਾ ਅਪਡੇਟਡ ਸਟਾਕ ਆਪਣੇ ਕੋਲ ਰੱਖਦੇ ਆ।
ਬਿਲਕੁਲ ਸਰ, ਤੁਹਾਨੂੰ ਅਪਡੇਟਡ ਕਾਰ ਦੇ ਰਹੇ ਹਾਂ ਕੀਆ ਕੈਰਨਸ। ਤੁਸੀਂ ਦੇਖੋ, ਪੰਜਾਬ 'ਚ ਇੱਕ ਅੱਧੀ ਕਾਰ ਵਿਕਣ ਲਈ ਹੋਣੀ, ਤੁਹਾਨੂੰ ਅਸੀਂ ਤੁਹਾਡੇ ਚੈਨਲ ਤੇ ਦੇ ਰਹੇ ਹਾਂ, ਬਿਲਕੁਲ ਫਰੈਸ਼ ਕਾਰ ਦੇ ਰਹੇ ਹਾਂ ਸਰ, 7 ਸੀਟਰ ਕਾਰ ਦੇ ਰਹੇ ਹਾਂ।
ਔਰ ਲੋਕਲ ਨੰਬਰ ਕਾਰ ਹੈ,
ਸਭ ਤੋਂ ਵੱਡੀ ਗੱਲ, ਬਹੁਤ ਹੀ ਪਿਆਰੀ ਕਾਰ, ਸਿਰਫ 1.5 ਲੱਖ ਰੁਪਇਆ ਦੇਣਾ, ਕਾਰ ਤੁਹਾਡੇ ਘਰੇ ਆਪਾਂ ਭੇਜ ਦੇਣੀ ਸਰ।
1.5 ਲੱਖ ਦੇ ਕੇ ਲੋਨ ਹੋ ਜਾਏਗਾ ਕਾਰ ਤੇ।
ਬਿਲਕੁਲ ਜੀ, ਬਿਲਕੁਲ ਸਰ।
ਬਹੁਤ ਵਧੀਆ ਜੀ।
ਇਹ ਆ ਜਾਓ ਅੱਗੇ ਬਲੈਰੋ, ਤੁਸੀਂ ਅਲੋਏ ਚੈੱਕ ਕਰੋ ਸਰ ਬਲੈਰੋ ਦੇ, ਬਿਲਕੁਲ ਨਿਓ ਤੇ ਅਲੋਏ ਲੱਗੇ, ਬਹੁਤ ਵਧੀਆ, ਟਾਇਰ ਬਿਲਕੁਲ ਨਵੇਂ, PB 65 Mohali ਦਾ ਨੰਬਰ, 2020 ਮਾਡਲ ਕਾਰ, ਲਗਭਗ 2 ਲੱਖ ਰੁਪਇਆ ਲਓ, ਇਹ ਘਰੇ ਕਾਰ ਲੈ ਜਾਓ।
ਆਹ ਦੇਖੋ ਜੀ, 2020 ਮਾਡਲ ਹੈ, ਨਿਊ ਲਾਈਟਾਂ ਵਾਲੀ ਹੈ, ਜਿਹੜੀ ਨਿਊ ਸ਼ੇਪ ਆਈ ਸੀਗੀ।
ਕਾਰ ਦਾ ਇੰਟੀਰੀਅਰ ਦੇਖ ਲਓ।
ਸੀਟ ਕਵਰ ਚੈੱਕ ਕਰੋ ਸਰ, ਥੱਲੇ 4D 7D mat check ਕਰੋ। ਦੇਖੋ, ਥੱਲੇ ਮੈਟਾਂ 'ਚ ਵੀ ਸ਼ੇਪ ਬਣੀ ਹੋਈ ਹੈ, ਕੋਈ ਇਹ ਨਹੀਂ ਕੋਈ ਦੇਸੀ ਮੈਟ 7D ਪਵਾਏ। ਇਹ ਸਾਰਾ ਕੁਝ ਬ੍ਰਾਂਡਡ ਕੰਮ ਹੋਇਆ ਸਰ। ਕਾਰ ਦੇਖ ਕੇ ਰੂਹ ਖੁਸ਼ ਹੁੰਦੀ ਹੈ, ਜਿਹੜੀ ਕਿ ਘਰ ਜਾ ਕੇ ਚਾਰ ਜਣੇ ਪੁੱਛਣ ਕਿ ਕਾਰ ਲੈ ਕੇ ਕਿੱਥੋਂ ਆਏ ਹੋ ਭਾਜੀ।
ਆਹ ਦੇਖੋ, ਤੁਸੀਂ ਇਹ ਦੇਖ ਰਹੇ ਹੋ, ਮੇਨਟੇਨ ਕਾਰ ਦੀ ਆਹ ਨਿਸ਼ਾਨੀ ਹੁੰਦੀ ਹੈ। ਦੇਖ ਲਓ, ਸਾਈਡ ਦੇ ਜੋ ਇਹਦੇ ਸਕਰਟਿੰਗ ਹੈ ਡੋਰਸ ਤੇ, ਉਹ ਵੀ ਕਵਰ ਹੈ ਔਰ ਸੀਟ ਕਵਰ ਦੇਖੋ ਕਿੰਨੇ ਵਧੀਆ ਕੁਆਲਿਟੀ 'ਚ ਹੈ। ਮੈਟ ਦੇਖੋ।
ਬਕਟ ਫੀਟਰ ਤੇ ਐਲੀਫੈਂਟ ਲੈਦਰ ਜਿਹਨੂੰ ਆਪਾਂ ਕਹਿੰਦੇ ਆ ਜੀ, ਉਹ ਆਂਦੇ।
ਪਿੱਛੇ ਦੇਖੋ, ਮੈਨੂੰ ਤਾਂ ਲੱਗਦਾ ਭਾਜੀ ਪਿਛਲੀ ਸੀਟਾਂ ਯੂਜ਼ ਹੀ ਨਹੀਂ ਹੋਈਆਂ ਇਹਦੀਆਂ।
ਸਰ, ਯੂਜ਼ ਨਹੀਂ ਹੋਈ ਆ, ਬਿਲਕੁਲ ਨਵੀਂ ਕਾਰ ਆ, ਫਰੈਸ਼ ਕਾਰ, 40-50 ਹਜ਼ਾਰ ਕਿਲੋਮੀਟਰ ਚੱਲੀ ਹੈ ਸਰ।
ਗੱਡੀ ਚੱਲੀ ਕਿੰਨੀ ਹੈ? ਬਲੈਰੋ ਦੀ ਸਭ ਤੋਂ ਖਾਸੀਅਤ ਹੁੰਦੀ ਹੈ ਮੇਨਟੇਨ ਕਾਰ ਦੀ। ਤੁਸੀਂ ਜਿੰਨੀ ਮਾਰਕੀਟ 'ਚ ਬਲੈਰੋ ਦੇਖੋ, ਇੱਥੇ ਜ਼ੰਗ ਲੱਗਾ ਹੁੰਦਾ। ਇਸ ਕਾਰ 'ਚ ਇੱਕ ਰਸਟਿੰਗ ਜ਼ੰਗ ਦਾ ਇੱਕ ਨਿਸ਼ਾਨ ਤੱਕ ਨਹੀਂ ਆ, ਦੇਖ ਲਓ।
ਸਰ, ਅਲੋਏ ਟਾਇਰ ਸੋਹਣੇ ਲੱਗੇ। ਘਰ ਖੜੇ ਜਿਹੜੇ NRI ਮੇਰੇ ਵੀਰ ਫੋਨ ਤੇ ਹੀ ਬੁਕਿੰਗ ਕਰ ਲੈਂਦੇ। ਨਵੀਂ ਕਾਰ ਆ ਸਰ, ਟੈਨਸ਼ਨ ਫ੍ਰੀ ਹੋ ਕੇ 1.5-2 ਲੱਖ ਰੁਪਇਆ ਦਿਓ ਤਾਂ ਕਾਰ ਘਰ ਲੈ ਜਾਓ।
ਬਹੁਤ ਵਧੀਆ ਸਰ। ਇਹਦਾ ਪ੍ਰਾਈਸ ਕੀ ਜੀ?
ਪ੍ਰਾਈਸ ਸਰ ਕੁਛ ਨਹੀਂ ਹੈ ਜੀ, 8.5 ਲੱਖ ਰੁਪਇਆ ਡਿਮਾਂਡ ਪ੍ਰਾਈਸ ਹੈ, ਬਾਕੀ ਮੌਕੇ ਤੇ।
ਬਾਕੀ ਮੌਕੇ ਤੇ ਨੈਗੋਸ਼ੀਏਬਲ ਹੋ ਜਾਏਗਾ।
ਬਿਲਕੁਲ ਜੀ।
ਦਮਨ ਭਾਜੀ ਕਿਸੇ ਨੂੰ ਵੀ ਨਾਰਾਜ਼ ਕਰਕੇ ਨਹੀਂ ਭੇਜਦੇ। ਜੋ ਸ਼ੋਰੂਮ ਆਏਗਾ ਭਾਜੀ, ਉਹਨੂੰ ਗਿਫਟ ਵੀ ਪ੍ਰੋਵਾਈਡ ਕਰਕੇ ਦੋਗੇ ਨਾਲ।
ਸਰ, ਨਾਰਾਜ਼ ਕਾਹਲੀ ਕਰਨਾ ਜੀ? ਬਿਲਕੁਲ ਜੀ। ਸਰ, ਅਸੀਂ ਘਰ 'ਤੇ ਡਿਲੀਵਰੀ ਵੀ ਪ੍ਰੋਵਾਈਡ ਕਰਕੇ ਦਿੰਨੇ ਆ, ਆਰਸੀ ਟ੍ਰਾਂਸਫਰ ਵੀ ਨਾਲ ਕਰਾ ਕੇ ਦਿੰਨੇ ਆ, ਇੰਸ਼ੋਰੈਂਸ ਫੈਸਿਲਿਟੀ ਵੀ ਦਿੰਨੇ ਆ। ਸਾਰੀਆਂ ਫੈਸਿਲਿਟੀਆਂ ਕਾਰ ਦੇ ਰਿਲੇਟਡ ਤੁਹਾਨੂੰ ਸਾਡੇ ਕੋਲ ਮਿਲਣਗੀਆਂ ਸਰ।
ਬਹੁਤ ਵਧੀਆ ਜੀ। ਹੁਣ ਭਾਜੀ ਲੈ ਆਏ ਆ ਅਗਲੀ ਕਾਰ, ਜਿਹਨੂੰ ਆਪਾਂ ਕਹਿੰਦੇ ਕਾਲੀ ਥਾਰ।
ਬਿਲਕੁਲ ਜੀ, ਕਾਲੀ ਥਾਰ, ਬਹੁਤ ਪਿਆਰੀ ਕਾਰ, ਠੀਕ ਹੈ ਜੀ, 2022 ਮਾਡਲ। ਸਭ ਤੋਂ ਵੱਡੀ ਖਾਸੀਅਤ ਗੱਲ, ਫਰੈਸ਼ ਕਾਰ ਹੈ ਜੀ, ਬਿਲਕੁਲ ਨਵੀਂ ਨਕੋਰ ਕਾਰ ਹੈ। ਤੁਸੀਂ ਕਾਰ ਚੈੱਕ ਕਰ ਸਕਦੇ ਹੋ। ਇੰਟੀਰੀਅਰ ਦੀ ਘੈਂਟ ਗੱਡੀ ਹੈ, ਬਹੁਤ ਕੁਝ ਲੈਦਰ ਦੇ ਸੀਟ ਕਵਰ ਲੱਗੇ ਬਹੁਤ ਪਿਆਰੇ। ਆਟੋਮੈਟਿਕ ਕਾਰ ਆਏਗੀ, 4x4 ਆਏਗੀ, 2022 ਮਾਡਲ ਆਏਗੀ। ਲਗਭਗ 2 ਲੱਖ ਰੁਪਈਆ ਤੁਸੀਂ ਦਿਓ ਤੇ ਕਾਰ ਲੈ ਜਾਓ। ਆਰਮ ਰੈਸਟ ਵੀ ਲੱਗੇ, ਸਾਈਡ ਰੈਸਟ ਵੀ ਲੱਗੇ। ਬਹੁਤ ਪਿਆਰੀ ਕਾਰ, ਨੀਟ ਐਂਡ ਕਲੀਨ ਇੰਟੀਰੀਅਰ ਜਾਏਗੀ। 25-30 ਹਜ਼ਾਰ ਕਿਲੋਮੀਟਰ ਸਿਰਫ ਚੱਲੀ ਹੈ। 7D mat set ਸਾਰਾ ਕੁਝ ਨਾਲ ਆਉਂਦਾ ਜੀ।
ਤੁਸੀਂ ਸਭ ਮੰਗਦੇ ਨਾ ਮਾਰਕੀਟ 'ਚ 4x4 automatic ਲੈ ਕੇ ਆਓ।
ਸਟੱਪਨੀ ਸਪੇਅਰ ਵੀ ਅਨਯੂਜ਼ਡ ਹੈ ਜੀ, ਤੁਸੀਂ ਦੇਖ ਸਕਦੇ ਹੋ।
ਕੰਡੀਸ਼ਨ ਦੇਖ ਲਓ ਟਾਇਰ ਦੀ, ਸਪੇਅਰ ਵੀਲ ਦੀ,
ਬਿਲਕੁਲ ਕਾਰ ਦੀ ਸਾਰੀ ਕਾਰ ਨੂੰ ਡਿਟੇਲਿੰਗ ਹੋਈ ਪਈ ਹੈ।
ਔਰ 4x4 model ਕਾਰ ਹੈ।
ਸਰ, ਉਸ ਤੋਂ ਬਾਅਦ ਅਗਲੀ ਕਾਰ ਤੁਹਾਡੇ ਲਈ ਲੈ ਕੇ ਆਏ ਬਰੀਜ਼ਾ, ਮਰੂਤੀ ਬਰੀਜ਼ਾ। ਥੋੜੇ ਪੈਸੇ ਚੰਗੀ ਕਾਰ ਮਿਲ ਜਾਂਦੀ, ਜਿਹਨੂੰ ਆਪਾਂ ਮਿੰਨੀ ਐਸਯੂਵੀ ਵੀ ਕਹਿੰਦੇ ਹਾਂ। ਪੈਟਰੋਲ ਵਾਲੀ ਕਾਰ ਹੈ, ਮਾਡਲ ਹੈ 2020, ਲਗਭਗ 7,75,80,000 ਦੀ ਰੇਂਜ 'ਚ ਕਾਰ ਮਿਲੇਗੀ। ਪੈਟਰੋਲ ਵਾਲੀ ਕਾਰ, ਬਿਲਕੁਲ ਫਰੈਸ਼ ਕਾਰ ਹੈ ਜੀ। ਲਗਭਗ 1,50,000 ਰੁਪਇਆ ਤੁਸੀਂ ਦੇਣਾ ਤੇ ਇਹ ਕਾਰ ਅਭੀ ਤੁਹਾਡੇ ਘਰ ਭੇਜ ਦੇਣੀ ਹੈ। ਕਾਰ ਚੈੱਕ ਕਰੋ ਜੀ, ਬਰੀਜ਼ਾ 2021 ਮਾਡਲ ਦੀ ਕਾਰ, VVIP number ਦੇ ਨਾਲ, ਬਹੁਤ ਹੀ ਪਿਆਰੀ ਕਾਰ, ਘੱਟ ਚੱਲੀ, 25-30 ਹਜ਼ਾਰ ਕਿਲੋਮੀਟਰ ਚੱਲੀ ਕਾਰ। ਅਗੇਨ ਉਹੀ ਲੱਖ 1.5 ਲੱਖ ਰੁਪਏ ਦੇ ਵਿੱਚ ਵਿੱਚ ਦਿਓ ਤੇ ਕਾਰ ਤੁਸੀਂ ਘਰ ਲੈ ਜਾਓ। ਨੀਟ ਐਂਡ ਕਲੀਨ ਕਾਰ ਹੈ ਜੀ, ਫਰੈਸ਼ ਬਿਲਕੁਲ ਕਾਰ ਹੈ ਤੇ ਬਿਲਕੁਲ ਆਪਾਂ VXI model ਹੈ, ਪੁਸ਼ ਬਟਨ ਸਟਾਰਟ ਇਹਨੂੰ ਨਾਲ ਆਂਦਾ।
ਆਹ ਦੇਖੋ ਜੀ,
ਇੰਜਨ ਗੇਅਰ ਦੀ ਵਾਰੰਟੀ ਮਿਲੇਗੀ, ਸਰਟੀਫਾਈਡ ਕਾਰ ਹੋਏਗੀ। ਤੁਸੀਂ ਕਾਰ ਸਰ ਪਸੰਦ ਕਰਨੀ ਹੈ, ਸਾਨੂੰ ਮੈਸੇਜ ਕਰਨਾ ਕਿ ਇਹ ਕਾਰ ਦੀਆਂ ਫੋਟੋਆਂ ਭੇਜੋ, ਅਸੀਂ ਤੁਹਾਨੂੰ ਭੇਜ ਦੇਣੀ ਹੈ। ਅਗਲੀ ਆਪਾਂ ਤੁਹਾਨੂੰ ਬਰੀਜ਼ਾ ਡੀਜ਼ਲ ਦੇ ਦਿੰਦੇ ਹਾਂ ਜੀ। ਬਿਲਕੁਲ ਫਰੈਸ਼ ਕਾਰ ਹੈ ਜੀ, ਫਰਸਟ ਓਨਰ ਕਾਰ ਹੈ, ਬਿਲਕੁਲ ਘੈਂਟ ਗੱਡੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇੰਟੀਰੀਅਰ ਦੀ ਸਭ ਤੋਂ ਵੱਡੀ ਖਾਸੀਅਤ ਹੈ, ਇਹ ਤੁਹਾਨੂੰ ਆਪਾਂ ਡੀਜ਼ਲ ਦਿਖਾਈਆਂ ਮੈਨੂਅਲ, ਇਹ ਹੈਗੀ ਆਟੋਮੈਟਿਕ।
ਇਹ ਦੋਸਤੋ ਆਟੋਮੈਟਿਕ ਮਾਡਲ ਹੈ। ਭਾਜੀ, ZDI automatic ਹੈ, ZDI plus ਹੈ?
ਹਾਂਜੀ ਸਰ, ZDI plus automatic ਕਾਰ ਹੈ, ਬਹੁਤ ਨਵੀਂ ਕਾਰ ਹੈ। ਆਟੋਮੈਟਿਕ ਵਰਜਨ 'ਚ, ਡੀਜ਼ਲ ਵਰਜਨ 'ਚ ਕਾਰਾਂ ਆਉਂਦੀਆਂ ਵੀ ਘੱਟ ਹੈ ਕਿਉਂਕਿ ਡਿਮਾਂਡ ਜ਼ਿਆਦਾ ਹੈ। ਜਿਹੜੇ ਮੇਰੇ ਵੀਰ ਨੂੰ ਆਟੋਮੈਟਿਕ ਲੈਣੀ ਹੈ, ਇਹ ਕਾਰ ਡੀਜ਼ਲ ਲੈ ਕੇ ਜਾ ਸਕਦਾ ZDI plus. ਨਾਲ ਅੱਗੇ ਤੁਹਾਨੂੰ scorpio ਦੇ ਦਿਆਂਗੇ ਜੀ। 2 ਲੱਖ ਰੁਪਈਆ, 2.25 ਲੱਖ ਰੁਪਈਆ ਦਿਓ ਤੇ scorpio ਤੁਹਾਨੂੰ ਨਾਲ ਦੇ ਦਿਆਂਗੇ ਤੁਹਾਡੇ ਘਰੇ।
ਆਹ ਦੇਖੋ ਭਾਜੀ, ਇਹ ਕਿਹੜੇ ਸਾਲ ਦਾ ਮਾਡਲ ਹੈ?
ਇਹ 2019 ਮਾਡਲ ਹੈ ਸਰ।
2019 ਮਾਡਲ ਕਾਰ ਹੈ।
ਹਾਂਜੀ, 2 ਲੱਖ ਰੁਪਈਆ ਦਿਓ, ਤੁਹਾਨੂੰ ਕਾਰ scorpio ਦੇ ਦਿਆਂਗੇ ਸਰ।
PB 13 number ਹੈ, ਤਾਂ ਮੇਰੇ ਸੰਗਰੂਰ ਵਾਲੇ, ਪਟਿਆਲੇ ਵਾਲੇ ਦੋਸਤਾਂ ਲਈ ਬਹੁਤ ਵਧੀਆ ਹੈ।
ਹਾਂਜੀ, ਅੱਗੇ ਇਨੋਵਾ ਆ ਜਾਂਦੀ ਹੈ ਜੀ 2014 ਮਾਡਲ ਦੀ। ਇਹ ਮੇਰੇ ਵੀਰ ਕੇਰਲਾ ਵਾਲੇ ਬਹੁਤ ਪਸੰਦ ਕਰਦੇ ਨੇ। ਅਲੋਏ ਟਾਇਰ ਲੱਗੀ ਹੈ, ਬਿਲਕੁਲ ਘੈਂਟ ਗੱਡੀ ਹੈ। ਤੁਹਾਡੇ ਲਈ 6.5 ਲੱਖ ਰੁਪਏ ਦੀ ਦੇ ਦਾਂਗੇ ਸਰ। 2014 ਮਾਡਲ ਦੀ ਕਾਰ, ਬਿਲਕੁਲ ਸਕ੍ਰੈਚਲੈਸ ਡੋਟਲੈਸ ਕਾਰ ਹੈ ਜੀ। ਸੀਟ ਕਵਰ ਨਾਲ ਲੱਗੇ ਨੇ, ਬਹੁਤ ਸੋਹਣੀ ਕਾਰ।
ਬਹੁਤ ਵਧੀਆ ਜੀ।
creta ਆ ਜਾਂਦੀ ਹੈ ਜੀ 2021 ਮਾਡਲ ਦੀ ਡੀਜ਼ਲ ਕਾਰ।
ਭਾਜੀ, ਪਹਿਲਾਂ ਤਾਂ ਪੁੱਛਣਾ ਹੈ, ਇਹ creta ਕੋਈ ਅਪਗ੍ਰੇਡਡ ਵਰਜ਼ਨ ਤਾਂ ਨਹੀਂ ਹੈ ਜਿਹਦਾ ਨੂੰ ਐਗਜ਼ੌਸਟ ਲੱਗੇ ਹੋਆ?
ਇਹ ਸਰ ਅਪਗ੍ਰੇਡਡ ਵਰਜਨ ਨਹੀਂ, ਇਹਨੂੰ ਸਮਾਨ ਬਹੁਤ ਲੱਗਾ ਜੀ। ਐਗਜ਼ੌਸਟ ਰੂਟ ਸ਼ੌਂਕ ਹੈ ਜੀ, ਸ਼ੌਂਕ ਅਸੈਸਰੀ ਲਵਾਈ, ਉਹਦਾ ਮੁੱਲ ਹੈ। ਬਹੁਤ ਅਸੈਸਰੀ ਲਵਾਈ, ਰੂਫ ਰੌਡਸ ਲਵਾਈਆਂ, ਲਾਈਟਾਂ ਲਵਾਈਆਂ, ਥੱਲੇ ਬੰਪਰ ਲਵਾਏ ਹੈ।
ਉਹ ਦੇਖੋ ਜੀ, ਰੂਫ ਰੋਡਸ ਵੀ ਦੀਆਂ ਚੇਂਜ ਹੈ।
ਬਹੁਤ ਇੰਟੀਰੀਅਰ ਬਹੁਤ ਘੈਂਟ ਬਣਾਇਆ ਉਹਨਾਂ ਨੇ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਸੀਟ ਕਵਰ ਬਕਟ ਫਿਟਿੰਗ 'ਚ ਆਇਆ, 7D mat set ਆਇਆ, ਐਂਡਰੋਇਡ ਪਲੇਅਰ ਲੱਗਾ, ਬਹੁਤ ਸਾਰਾ ਕੁਝ ਲੱਗਾ। 40-50 ਹਜ਼ਾਰ ਕਿਲੋਮੀਟਰ ਸਿਰਫ ਚੱਲੀ ਹੈ। ਲਗਭਗ 1.5 ਲੱਖ ਰੁਪਈਆ ਦਿਓ, ਇਹ ਕਾਰ ਤੁਹਾਡੇ ਆਪਾਂ ਘਰੇ ਲਵਾ ਦਾਂਗੇ ਸਰ।
ਭਾਜੀ, ਕਾਰ ਤਾਂ ਬਹੁਤ ਸੋਹਣੀ ਹੈ। ਤੇ ਇਸ ਤੇ ਲੋਨ ਫੈਸਿਲਿਟੀ ਕੀ ਰਹੇਗੀ?
ਬਿਲਕੁਲ ਸਰ, 1.5 ਲੱਖ ਰੁਪਈਆ ਦੇਣਾ, ਤੁਹਾਡੇ ਘਰ ਘਰੇ ਭੇਜ ਦੇਣੀ ਸਰ ਆਪਾਂ ਜੀ। 2015 ਮਾਡਲ ਦੀ ਕਾਰ, 16 ਮਾਡਲ ਦੀ ਰਜਿਸਟਰਡ, ਬਹੁਤ ਹੀ ਸਸਤੀ ਤੇ ਬਹੁਤ ਹੀ ਵਧੀਆ ਕਾਰ, 7 ਸੀਟਰ ਕਾਰ ਤੁਹਾਡੇ ਹਵਾਲੇ ਸਿਰਫ 4.5 ਲੱਖ ਰੁਪਏ ਦੀ। ਤੁਹਾਡੇ ਚੈਨਲ ਤੇ 1,21,000 ਰੁਪਈਆ ਦੇਣਾ ਤੇ ਗੱਡੀ ਤੁਹਾਡੇ ਘਰ ਪਹੁੰਚ ਜਾਣੀ। ਡੀਜ਼ਲ ਵਾਲੀ ਕਾਰ ਆਰਟੀਗਾ, ਮਾਡਲ 2015, ਰਜਿਸਟਰਡ 2016, ਬਿਲਕੁਲ ਫਰੈਸ਼ ਕਾਰ ਆ। ਹੋਰ ਵੀ ਬਹੁਤ ਸਾਰੀਆਂ ਕਾਰਾਂ ਹੈ, ਉਹਦੇ ਲਈ ਅਪਡੇਟ ਲਈ ਤੁਹਾਨੂੰ ਸਾਡਾ ਪੇਜ ਫੋਲੋ ਕਰਨਾ ਪਏਗਾ। ਪੇਜ ਦਾ ਨਾਮ ਹੈ ਇੰਸਟਾ ਤੇ Crystal car Bazaar, CRYSTL Crystal CARBAZAR। ਇਹਨੂੰ ਤੁਸੀਂ ਇਕੱਠਾ ਲਿਖੋਗੇ, ਤੁਸੀਂ ਸਾਡਾ ਪੇਜ ਫੋਲੋ ਕਰੋ। ਰੀਸੈਂਟ ਸਟਾਕ, ਰੋਜ਼ ਦੇ ਰੋਜ਼ ਨਵੀਆਂ ਰੀਲਾਂ, ਨਵੀਆਂ ਨਵੀਆਂ ਫੋਟੋਆਂ, ਨਵੀਆਂ ਡਿਟੇਲਸ ਦੀ ਤੁਸੀਂ ਉਹਨੂੰ ਫੋਲੋ ਕਰੋ। ਕੋਈ ਵੀ ਕਾਰ ਤੁਹਾਨੂੰ ਪਸੰਦ ਆਂਦੀ ਹੈ, ਸਾਨੂੰ ਸਕਰੀਨਸ਼ਾਟ ਤੇ ਸੈਂਡ ਕਰੋ। ਅਸੀਂ ਤੁਹਾਨੂੰ ਡਿਟੇਲਸ ਸ਼ੇਅਰ ਕਰਕੇ ਉਸ ਤੋਂ ਬਾਅਦ ਤੁਹਾਡੇ ਡਾਕੂਮੈਂਟਸ ਲੈ ਕੇ ਵਿਦ ਲੋਨ ਕਰਾ ਕੇ ਕਾਰ ਤੁਹਾਡੇ ਘਰ ਡਿਲੀਵਰ ਕਰ ਦਿੰਦੇ ਹਾਂ। ਜੇ ਤੁਸੀਂ NRI ਮੇਰੇ ਵੀਰੋ, ਸਾਨੂੰ ਫੋਨ ਕਰਕੇ ਗੱਡੀ ਬੁੱਕ ਕਰਾਓ ਤੇ ਅਸੀਂ ਕਾਰ ਤੁਹਾਡੇ ਘਰ ਡਿਲੀਵਰ ਕਰ ਦਾਂਗੇ।